ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਸਾਰੇ ਜਾਣੇ ਬਹੁਤ ਵਧੀਆ। ਅੱਜ ਹੈਗਾ ਦਿਨ ਸੰਡੇ ਦਾ ਤੇ ਅੱਜ ਥੋੜ੍ਹੀਆਂ ਸਫਾਈਆਂ ਦਾ ਗਾਹ ਪਾ ਲਿਆ ਮੈਂ, ਸੈਟਿੰਗ ਕਰਨ ਲੱਗ ਗਈ ਵੈਸੇ। ਤੇ ਜਿੱਦਾਂ ਕਿ ਰੂਮ ਦੇ ਵਿੱਚ ਜਿਹੜੀ ਅਲਮਾਰੀ ਪਈ ਸੀਗੀ ਉਹਨੂੰ ਚੱਕ ਕੇ ਪਿੱਛੇ ਲਾਇਆ ਤੇ ਇੱਧਰ ਖਾਲੀ ਜਿਹੀ ਕੀਤਾ, ਪਿੱਛੇ ਵੀ ਅਲਮਾਰੀ ਦੀ ਸੈਟਿੰਗ ਕੀਤੀ ਥੋੜੀ ਜੀ। ਤੇ ਹੁਣ ਮੈਂ ਬਣਾਉਣ ਲੱਗੀ ਕੜੀ, ਕੜੀ ਪਕੌੜਾ ਬਣਾਉਂਗੀ। ਪਹਿਲਾਂ ਬਣਾਉਣੀ ਆ ਪਕੌੜੇ ਤੇ ਫਿਰ ਬਣਾਉਂਗੀ ਕੜੀ। ਤੜਕਾ ਕੱਟਿਆ ਪਿਆ, ਪਿਆਜ਼ ਟਮਾਟਰ ਤੇ ਕੜੀ ਜਿਹੜੀ ਉਹ ਬੇਸਣ, ਜਿਹੜਾ ਬੇਸਣ ਸੀਗਾ ਉਹਦੇ ਵਿੱਚ ਘੋਲਤਾ ਦਹੀਂ ਦੇ ਵਿੱਚ। ਕੜੀ ਪੱਤਾ ਤੋੜੇ ਪਏ ਆ ਮੇਰੇ। ਤੇ ਹਾਂਜੀ, ਤੇ ਫਿਰ ਬਣਾਉਂਗੀ ਕੜੀ ਦੇ ਨਾਲ ਚੌਲ। ਤੇ ਪਹਿਲਾਂ ਪਕੌੜੇ ਕੱਢ ਲਏ ਤੇ ਹਜੇ ਮੈਂ ਅੱਜ ਨਹਾਉਣਾ, ਅੱਜ ਮੈਂ ਨਹਾਉਣ ਨੂੰ ਵੀ ਦੁਪਹਿਰਾ ਕਰ ਲਿਆ ਕਿਉਂਕਿ ਸਫਾਈਆਂ ਜਿਹੀਆਂ ਕੀਤੀਆਂ, ਬਹੁਤ ਖਲਾਰਾ ਜਿਹਾ ਪਿਆ ਹੋਇਆ ਸੀ, ਸੈੱਟ ਕੀਤਾ ਸਾਰਾ ਕੁਝ। ਇੱਧਰ ਅਲਮਾਰੀ ਲਾ ਕੇ ਨਾ ਰੂਮ ਤੇ ਜਗ੍ਹਾ ਨਹੀਂ ਸੀ ਲੰਘਣ ਵਾਸਤੇ, ਤਾਂ ਕਰਕੇ। ਤੇ ਬੱਚੇ ਨਵਾਏ ਆ, ਹੁਣ ਸਰਦਾਰ ਜੀ ਨਹਾਉਣ ਗਏ ਨੇ।
Appointed on permanent basis and they assist
ਹਾਂਜੀ। Rajinder ਤਿਆਰ ਹੋਈ ਜਾਂਦੀ ਆ, ਨਹਾ ਧੋ ਲਈ ਸੀ ਕੇਸੀ। ਅੱਜ ਕੰਮ ਬਹੁਤ ਨਿਬੇੜੇ ਅਸੀਂ।
political executives in day-to-day administration.
ਤੇ ਜਵਾਕ ਪੜ੍ਹੀ ਜਾਂਦੇ ਆ, ਕੇਸੀ ਨਵਾ ਸੀ ਇਹ ਵੀ।
Permanent executive more educated and has
ਬਾਕੀ ਮੇਨ ਸੈਟਿੰਗ ਕੀਤੀ ਜਿਹੜੀ ਉਹ ਦਿਖਾਉਂਦੇ ਆ ਤੁਹਾਨੂੰ ਹੁਣ।
more
ਇਹ ਦੱਸੂਗੀ ਡਿਟੇਲ ਚ ਬਲਜਿੰਦਰ ਆਪਣੇ ਆਪ ਹੀ।
ਮੇਰੇ ਸੈੱਟ ਤਾਂ ਤੁਹਾਨੂੰ ਸਭ ਨੂੰ ਦਿਖ ਜਾਣੀ ਹੈ, ਰੋਜ਼ ਦਾ ਵਲੌਗ ਦੇਖਦੇ ਆ।
ਹੈਂ?
ਵੀ ਉਹ ਅੰਦਰ ਵਾਲੀ ਅਲਮਾਰੀ ਜਿਹੜੀ ਰੂਮ 'ਚ ਲੱਗੀ ਹੋਈ ਸੀ ਇੱਥੇ ਲਿਆਂਦੀ ਪਿੱਛੇ।
ਉਹ ਲਾਤੀ, ਇੱਧਰ ਲਾਤੀ। ਹਾਂ, ਚੱਕ ਕੇ ਅਸੀਂ ਇੱਧਰ ਤੇ ਤਿੰਨੇ ਅਲਮਾਰੀਆਂ ਚੱਕ ਕੇ ਇੱਥੇ ਲਾਤੀਆਂ।
ਪਿੱਛੇ ਲਿਆਈ। ਆਹ ਅਲਮਾਰੀ ਇੱਧਰ ਲਾਤੀ। ਜਿਹੜੀ ਆਹ ਅਲਮਾਰੀ ਸੀਗੀ ਇਹ ਜਸਟ ਉਹ ਆ ਵੀ ਕਹਿੰਦੇ ਹੁੰਦੇ ਆ, ਕੀ ਕਹਿ ਸਕਦੇ ਆਪਾਂ ਇਹਨੂੰ, ਵੀ ਇੱਕ ਕੰਮ ਸਾਰੂ ਜੀ, ਪਰ ਇਹ ਬਣਾਈ ਸੀ ਘਰੇ, ਇਹਨਾਂ ਨੇ ਬਣਾਈ ਸੀ, ਇਹ ਲੈ ਕੇ ਨਹੀਂ ਆਂਦੀ ਸੀ, ਕੰਮ ਸਾਰੂ ਜੀ ਬਣਾਈ ਸੀ ਉਦਾਂ ਹੀ ਵਾਧੂ ਘਾਟੂ ਸਮਾਨ ਰੱਖਣ ਵਾਸਤੇ।
ਹਾਂ ਹਾਂ ਹਾਂ, ਵੀ ਚਲ ਫਿਰ ਵੀ ਪਰ ਐ ਵੀ ਕੱਪੜੇ ਕੁਪੜੇ ਵਧੀਆ ਫਿੱਟ ਆ ਜਾਂਦੇ ਆ। ਹਾਂ,
ਹਾਂ, ਇਹ ਇਹਨਾਂ ਨੇ ਆਪ ਹੀ ਘਰੇ ਤਿਆਰ ਕੀਤੀ ਸੀਗੀ। ਤੇ ਆਹ ਉਧਰ ਲਾਤੀ, ਆ ਇੱਧਰ ਲਾਤੀ, ਉਧਰ ਹੁਣ ਉਹ ਖਾਲੀ ਕਰ ਲਿਆ। ਉਹਦੇ ਭੀੜ ਭੜੱਕਾ ਵਾਲਾ ਹੋ ਗਿਆ ਸੀ ਕਿਉਂਕਿ ਕਮਰੇ ਹੈਗੇ ਛੋਟੇ ਛੋਟੇ ਕੁਆਟਰ 'ਚ, ਭੀੜ ਭੜੱਕਾ ਵਾਲਾ ਹੋ ਜਾਂਦਾ। ਆ ਦੇਖੋ ਇੱਧਰ ਇੱਥੇ ਖਾਲੀ ਹੋ ਗਿਆ, ਬੜਾ ਇੱਥੇ ਅਲਮਾਰੀ ਲੱਗੀ ਹੋਈ ਸੀਗੀ, ਨਾਲੇ ਆਹ ਲੁਕਿਆ ਹੋਇਆ ਸੀਗਾ ਸ਼ੀਸ਼ਾ।
ਇਹ ਸ਼ੀਸ਼ਾ ਸੀਗਾ ਇੱਥੇ। ਹਾਂ, ਦੇਖਣ ਨੂੰ ਵਧੀਆ ਹੋ ਗਿਆ ਸ਼ੀਸ਼ਾ।
ਇੱਥੇ ਹੁਣ ਇਹਨਾਂ ਆਹ ਟਾਵਲ ਸੁੱਕਣਾ ਅੰਦਰ ਪਾਤਾ।
ਆਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਸ਼ੀਸ਼ੇ ਜੀ ਬੁਲਾ ਦੀ, ਸਤਿ ਸ਼੍ਰੀ ਅਕਾਲ। ਇਹ ਕਮਰਾ ਦੇਖੋ ਵਧੀਆ ਰੂਮ ਹੁਣ ਖੁੱਲਾ ਹੋ ਗਿਆ ਇਹ। ਆ ਪਹਿਲਾਂ ਲਾਈਟ ਲੂਟ ਲਾਉਣ ਦੀ ਬੜੀ ਦਿੱਕਤ ਆਉਂਦੀ ਸੀਗੀ, ਅਲਮਾਰੀ ਦੇ ਪਿੱਛੇ ਸੀ ਨਾ ਇਹ, ਤੇ ਹੁਣ ਵਧੀਆ ਹੋ ਗਿਆ ਕੰਮ ਇਹ ਵੀ। ਤੇ ਬਾਕੀ ਖੁੱਲਾ ਹੋ ਗਿਆ ਕਮਰਾ। ਇੱਥੇ ਕੁਰਸੀਆਂ ਕਰਸੀਆਂ ਲਾਤੀਆਂ ਦੋ ਹੁਣ, ਨਹੀਂ ਕਿਸੇ ਪਿੱਛੇ ਨੂੰ ਭੱਜਣਾ ਪੈਂਦਾ ਸੀਗਾ। ਬਾਕੀ ਅੱਜ ਕੀ ਬਣਾਇਆ? ਕੜੀ ਦੇ ਨਾਲ ਬਣਾਇਆ ਕਿ ਚੌਲ ਬਣਨਗੇ ਅੱਜ?
ਉਹ ਚੌਲ ਕਿੱਥੇ? ਚੌਲ
ਚੌਲ ਬਣ ਲਓ ਮੁੰਡਿਓ, ਕੀ ਦੇਖੀ ਜਾਂਦੇ ਹੋ?
ਚੌਲ ਬਣਾਏ ਅੱਜ, ਕੜੀ ਬਣਾਈ, ਪਤਾ ਨਹੀਂ ਕਿਹੋ ਜਿਹੀ ਬਣੀ ਹੋਊਗੀ।
ਕੜੀ ਤਾਂ ਵਧੀਆ ਬਣੀ ਲੱਗਦੀ ਆ, ਉਹ ਤਾਂ ਕਿੰਨਾ ਟਾਈਮ ਹੋ ਗਿਆ ਬਣਦੀ ਨੂੰ। ਪਕੌੜੇ ਨਹੀਂ ਪਾਏ ਵਿੱਚ?
ਪਾਉਣੇ ਆ, ਆਹ ਦੇ
ਰੱਖਿਆ ਨਹੀਂ ਇੱਕ ਅੱਧਾ ਖਾਣ ਨੂੰ?
ਸਾਰੇ ਪਏ ਆ ਇਹ ਤਾਂ।
ਕਿੱਥੇ ਪਏ ਆ? ਤਾਂ ਦੇ ਦਾ ਦੋ ਖਾਣ ਨੂੰ ਦੇ ਦੇ,
ਦੋ ਕੁ ਨਹੀਂ ਹੈਗੇ, ਇੱਕ ਹੀ ਹੋਊ। ਦੋ ਕੁ ਨਹੀਂ ਮਿਲਣੇ।
ਇੱਕ ਹੋਰ ਦੇ ਦੇ, ਇੱਕ ਦੇ ਦੇ ਛੋਟਾ ਜਿਹਾ।
ਨਹੀਂ, ਤੇ ਵਿੱਚ ਕੀ ਪਾਉਂਗੇ ਤੇ?
ਵਿੱਚ ਬਸ ਹੁਣ ਉਹ ਵੀ ਢਿੱਡ 'ਚ ਹੀ ਜਾਣੇ ਆ।
ਮੈਂ ਕਿਹਾ 5 ਮਿੰਟ ਹੋਰ ਸੇਕ ਲੱਗ ਲਵੇ, ਫਿਰ ਪਾਉਂਗੀ ਕੜੀ ਨੂੰ। ਜਿਹੜੀ ਕੜੀ ਆ, ਇਹਨੂੰ ਕੜੀ ਤਾਂ ਕਹਿੰਦੇ ਵੀ ਕੜ ਕੜ ਕੇ ਬਣਦੀ ਆ।
ਹੂੰ।
ਇਹਦਾ ਨਾਂ ਹੀ ਤਾਂ ਕੜੀ ਆ, ਜਿੰਨੀ ਕੜੂਗੀ ਉਨੀ ਕੜੀ ਬਣੂਗੀ ਇਹ ਵਧੀਆ।
ਇਹ ਕਿਹਨੂੰ ਪਾ ਰਹੀਆਂ?
ਇਹ ਇਹਨਾਂ ਦਾ ਹਫਤਾ ਪਹਿਲਾਂ ਭਟੂਰੇ ਆਏ ਸੀਗੇ, ਉਹਨਾਂ ਦੇ ਭਾਂਡੇ ਨੀ ਮੋੜਨੇ।
ਅੱਛਾ, ਗੁਆਂਢੀਆਂ ਨੂੰ। ਹੂੰ।
ਆਰਸੀਐਫ ਦੇ ਵਿੱਚ ਰਿਵਾਜ ਨਹੀਂ ਹੈਗਾ ਵੀ ਖਾਲੀ ਭਾਂਡਾ ਮੋੜਨ ਦਾ। ਪਿੰਡਾਂ 'ਚ ਤਾਂ ਪਤਾ ਨਹੀਂ, ਅਸੀਂ ਤਾਂ ਖਾਲੀ ਦੇ ਦਿੰਦੇ ਹੁੰਦੇ ਆ, ਸਾਨੂੰ ਖਾਲੀ ਆ ਵੀ ਜਾਂਦਾ ਹੁੰਦਾ। ਇਹ ਆਰਸੀਐਫ 'ਚ ਦੇਖਿਆ ਵੀ ਖਾਲੀ ਭਾਂਡਾ ਨਾ ਕੋਈ ਦਿੰਦਾ ਨਾ ਵਾਪਸ ਦੇਈਦਾ ਕਿਸੇ ਨੂੰ। ਉਹਨਾਂ ਨੇ ਦਿੱਤੇ ਸੀ ਇਹਦੇ ਛੋਲੇ ਤੇ ਭਟੂਰੇ, ਹੁਣ ਅਸੀਂ ਦੇਵਾਂਗੇ ਕੜੀ ਪਾ ਕੇ ਇਹ 'ਚ।
ਮੈਨੂੰ ਲੋੜ ਨਹੀਂ ਲਿਆ
ਰੋਟੀ ਖਾ ਲਾ ਪਹਿਲਾਂ।
ਅੱਜ ਸਵੇਰ ਦੀ ਰੋਟੀ ਖਾਧੀ ਨਹੀਂ ਹੈਗੀ, ਅਸੀਂ ਕੰਮ ਕਰਦੇ ਰਹੇ।
ਫੇਰ ਜਾਏਂਗੇ।
ਬਣਾਓ ਯਾਰ ਰੋਟੀ ਬਣਾਓ ਹੁਣ ਦਬਾ ਦਬ ਫਿਰ। ਹੈ ਭੁੱਖ ਬਹੁਤ ਲੱਗੀ।
ਚੌਲ ਬਣ ਗਏ।
ਚੌਲ ਬਣੇ ਨੇ? ਕੜੀ ਚੌਲ ਹੈ। ਪਿਆਜ਼ ਕੱਟ ਲੈਣ ਵਾਲਾ ਫਿਰ ਖਾਣ ਨੂੰ ਦੋ ਚਾਰ।
ਕੌੜੇ ਆ ਪਿਆਜ਼।
ਮੈਂ ਖਾ ਲੂੰਗਾ, ਮੈਨੂੰ ਕੱਟ ਦੋ ਦੇਖ ਕੇ ਵਧੀਆ ਜਿਹਾ।
ਤੁਸੀਂ ਤਾਂ ਮੇਰੇ ਤੋਂ ਉਲਟ ਜਾਣਾ, ਜੇ ਤਾਂ ਮੈਂ ਕੱਟ ਲੈਂਦੀ ਫੇਰ ਕਹਿਣਾ ਸੀ ਮੈਂ ਖਾਣਾ ਨਹੀਂ ਕੌੜਾ।
ਅੱਜ ਮੈਂ ਖਾਣਾ, ਅੱਜ ਫਿੱਕਾ ਹੀ ਦੇਣਾ, ਕੱਟ ਦੇ ਯਾਰ ਕੋਈ ਦੇਖ ਕੇ। ਇੱਕ ਨਿੰਬੂ ਕੱਟਦੀ ਹੈ, ਇੱਕ ਨਿੰਬੂ।
ਫਿੱਕਾ ਹੈ ਨਹੀਂ, ਕੱਟ ਦਿੰਦੀ ਆ ਪਰ ਫਿੱਕਾ ਹੈ ਨਹੀਂ।
ਕਿੰਨੇ ਸੀਟੀਆਂ ਮਾਰਨੀਆਂ ਨੇ? ਇੱਕ ਤਾਂ ਵੱਜ ਗਈ।
ਉਹ ਅੱਜ ਹਾਂ
ਅੱਜ ਤਾਂ ਸਵੇਰ ਦੇ ਨਾ ਕੰਮ 'ਚ ਹੀ ਰਹੇ, ਕੰਮ 'ਚ ਹੀ ਰਹੇ। ਉੱਠਣ ਸਾਰ ਬਸ ਦੋ ਵਾਰ ਚਾਹ ਸੁੱਟ ਲਈ ਹੈ ਨਾ ਸਵੇਰੇ ਹੀ।
ਮਾਂ ਦੇ ਬੱਚਾ ਕੜੀ ਪਾਉਣੀ ਆ ਇਹਨੇ।
ਪਾਊਗਾ ਹੁਣ ਜਾ ਕੇ। ਸਵੇਰੇ ਹੀ ਦੋ ਵਾਰ ਚਾਹ ਸੁੱਟ ਲਈ। ਪਹਿਲਾਂ ਤਾਂ ਪੀਣ ਸਾਰੀ ਨਾ 5 ਮਿੰਟ 10 ਮਿੰਟ ਨਹੀਂ ਹੋਏ ਹੋਣੇ, ਉੱਠਣ ਸਾਰ ਕਹਿੰਦੀ ਚਾਹ ਹੋਰ ਬਣਾ ਲਓ ਕਹਿੰਦੀ। ਮੈਂ ਕਿਹਾ ਚਾਹ ਬਣਾਉਣਾ, ਫੇਰ ਬਣਾਈ ਥੋੜੀ ਥੋੜੀ, ਪਰ ਵਧੀਆ ਬਣੀ ਦੂਜੀ ਚਾਹ ਹਨਾ।
ਨਾ ਦੂਜੀ ਚਾਹ ਸਵਾਦ ਨਹੀਂ ਸੀ। ਨਹੀਂ ਸਵਾਦ ਸੀ ਕਿ ਦੂਜੀ ਚਾਹ।
ਕੀ ਅੰਤ ਆ, ਕੀ ਅੰਤ, ਬਹੁਤ ਸਵਾਦ ਸੀਗੀ। ਮਾਂ ਵੀ ਨੂੰ ਪੁੱਛ ਕੇ ਆਉਣਾ ਮੈਂ। ਹਾਂ ਜਾਨ, ਕੜੀ ਪਾਉਣੀ ਆ ਕਿ ਕੱਲੇ ਚੌਲ ਹੀ ਖਾਣੇ ਆ?
ਕੱਲੇ ਚੌਲ।
ਕੜੀ ਅੱਡ ਖਾਏਗਾ?
ਨਾ।
ਹਾਂ, ਕੜੀ ਖਾਣੀ ਨੀ? ਹੁਣ ਲਾ ਦੋ ਤੌਲੀਏ, ਲਾਓ ਲਾਓ ਕਰਾ, ਬਾਲ ਨਹੀਂ ਸੁੱਕਣੇ ਹੈਗੇ। ਚਲੋ ਖਾਣ ਦੀ ਤਿਆਰੀ ਕਰੋ ਕਰਾਂ, ਆ ਜਾਓ। ਉਹ ਤਾਂ ਕਹਿੰਦਾ ਬਈ ਕੱਲੀ ਕੜੀ ਖਾਣੀ ਹੈਗੀ। ਮੈਂ ਸੱਚ ਕੱਲੇ ਚੌਲ ਖਾਣੇ ਆ, ਕੜੀ ਨਹੀਂ ਖਾਣੀ।
ਆਹੋ ਦਹੀਂ, ਆ ਦਹੀਂ ਪਾਣਾ।
ਨਹੀਂ।
ਇਹ ਤਾਂ ਪਤਾ ਨਹੀਂ ਕਿਹੋ ਜਿਹਾ ਖਾਣਾ ਖਾਂਦਾ ਮੁੰਡਾ।
ਸੌਸ ਪਾਊ। ਹੂੰ ਹੂੰ।
ਡੋਲਣੇ ਨਹੀਂ ਹੈਗਾ, ਠੀਕ ਆ? ਆਰਾਮ ਨਾਲ ਬਾਈ ਖਾ ਲਿਓ।
ਜੀ।
ਸਾਰਿਆਂ ਦੇ ਪੈ ਗਏ
ਪੈ ਗਈ ਹੁਣ ਤਾਂ।
ਤੇ ਮੈਨੂੰ ਵੀ ਫੜਾ ਦਿਓ ਪਲੇਟ।
ਹਾਂਜੀ।
ਪੀਪੀ। ਚਲੋ ਕਿਹੜਾ ਜੀ ਨਿਬੇੜਦਾ ਕੰਮ?
ਕੀ
ਇੱਕ ਵਾਰ ਚ ਕੰਮ ਨਿਬੇੜਤਾ।
ਫਿਰ ਹੋਰ ਕੀ ਕਰੀਏ ਹੁਣ?
ਹੂੰ।
ਚੱਕੂ ਮੈਂ ਕੋਲੀ ਚ ਪਾਉਣਾ।
ਦੇਸੀ ਘਿਓ ਪੈ ਗਿਆ, ਪਿਆਜ਼ ਕੱਟਤੇ ਹਨਾ।
ਕੱਟ ਤੇ।
ਤੇ ਬਲਜਿੰਦਰ ਪਿੱਛੇ ਬੈਠੀ ਆ, ਮੈਂ ਵੀ ਇੱਥੇ ਹੀ ਬੈਠਾ, ਖਾ ਰਿਹਾ ਕੜੀ ਚੌਲ। ਬਲਜਿੰਦਰ ਤਾਂ ਪਿੱਛੇ ਬਹਿ ਗਈ, ਉਹ ਕਹਿੰਦੀ ਮੈਂ ਫੋਨ ਚਲਾਉਣਾ, ਨਾਲ ਨਾਲ ਖਾਊਗੀ। ਉਹ ਅੰਦੋਲਨ ਦੀਆਂ ਖਬਰਾਂ ਦੇਖ ਰਹੀ ਹੈ ਕਿ ਕਿਸਾਨੀ, ਤੇ ਅਸੀਂ ਬੈਠੇ ਮੈਚ ਦੇਖ ਰਹੇ ਸੀਗੇ ਵਿੱਚ ਵਿੱਚ।
ਸਟਾਰਟ ਹੈ।
ਬਹੁਤ ਟੇਸਟੀ ਹੈ, ਮਜ਼ਾ ਆ ਗਿਆ।
ਸਵਾਦ ਆ ਕੜੀ?
ਕੜੀ ਦਾ ਮਜ਼ਾ ਆ ਗਿਆ।
ਸੌਰਵ ਹੋਣੀ ਆ ਗਏ ਸੀਗੇ ਹੁਣ, 4 ਕੁ ਵਜੇ ਆਏ ਸੀਗੇ। 4 ਕੁ ਵਜੇ ਆਏ ਹੋ ਹਨਾ?
ਹੂੰ
ਆਏ ਨਹੀਂ ਹੈਗੇ, ਸੱਚੇ ਆ।
ਤੇ ਇਹ ਪਹਿਲਾਂ ਗਏ ਹੋਏ ਸੀਗੇ ਕਿਉਂਕਿ ਇਹਨਾਂ ਨੇ ਜਾਣਾ ਆਪਣੇ ਭੋਗ ਤੇ।
ਤੁਸੀਂ ਵੀ ਜਾਣਾ
ਇਹਨਾਂ ਦੀ ਚਾਚਾ ਜੀ, ਸੌਰਵ ਦੇ ਚਾਚਾ ਜੀ ਨੇ ਨਾ ਧਰਮਕੋਟ ਵਾਲੇ, ਉਹਨਾਂ ਦੀ ਬੇਟੀ ਦੀ,
ਸੌਰਵ ਹੋਣੀ ਆਏ ਨਹੀਂ ਹੈਗੇ, ਸੌਰਵ ਹੋਣੀ ਸੱਦੇ ਆ। ਮੈਂ ਕੜੀ ਬਣਾਈ ਸੀ, ਮੈਂ ਕਿਹਾ ਕੜੀ ਬਣਾਈ ਆ, ਕੜੀ ਫੇਵਰੇਟ ਆ ਇਹਨਾਂ ਦੀ।
ਹਾਂ,
ਹੂੰ
ਤੇ ਸੌਰਵ ਦੇ ਚਾਚੇ ਜਿਹਨੇ ਜਿਹੜੇ ਚਾਚਾ ਜੀ ਆਪਣੇ ਧਰਮਕੋਟ ਵਾਲੇ, ਤੇ ਉਹਨਾਂ ਦੀ ਬੇਟੀ ਦੀ ਸੱਸ ਦੀ ਡੈਥ ਹੋ ਗਈ ਸੀ ਤੇ ਇਹਨਾਂ ਨੇ ਭੋਗ ਤੇ ਜਾਣਾ, ਫਿਰ ਉਹ ਸੂਟ ਵਗੈਰਾ ਲੈਣ ਗਏ ਹੋਏ ਸੀ, ਤਾਂ ਲੇਟ ਹੋ ਗਏ ਪਹਿਲਾਂ।
ਤੇ
ਕਿ ਉਹਦੇ ਵਾਸਤੇ ਕੀ ਹੋ ਗਿਆ? ਲੇਟ ਕਿਉਂ?
ਭੋਗ ਕਦੋਂ, ਪਰਸੋਂ ਨੂੰ?
ਹਾਂਜੀ, ਪਰਸੋਂ।
ਕੀ ਲੇਟ ਹੋ ਗਏ? ਕੀ ਲੇਟ?
ਵੀ 4 ਵਜੇ ਆਏ ਨੇ ਇਹ। ਉਹ ਉਧਰੋਂ ਗੱਲਾਂ ਮਾਰੀ ਜਾਂਦੀਆਂ, ਰੋਟੀਆਂ ਬਣਾ ਲਿਆ ਬੀਬੀ, ਉੱਥੋਂ ਸੁਣੀ ਜਾਂਦੀਆਂ ਗੱਲਾਂ ਬੈਠੀ ਹੈ।
ਨਹੀਂ? ਬਾਜ਼ਾਰ 'ਚ ਨਾ ਰਸ਼ ਸੀਗਾ, ਤਾਂ ਕਰਕੇ ਲੇਟ ਹੋ ਗਏ।
ਔਰ ਰਸੋਈ 'ਚ ਵੀ ਐ ਕੰਨ ਇੱਧਰ ਹੀ ਨੇ ਵੀ ਪਤਾ ਨਹੀਂ ਕੀ ਮੇਰੀਆਂ ਤਾਂ ਨਹੀਂ ਕਿ ਚੁਗਲੀਆਂ ਕਰਦੇ।
ਨਹੀਂ, ਉਹ ਕਹਿੰਦੇ ਕਿ ਕੀ ਲੇਟ ਹੋ ਗਏ,
ਨਹੀਂ, ਉੱਥੇ ਟਾਈਮ ਬਹੁਤ ਲਾਇਆ ਏ।
ਅੱਧੀ ਤੇ ਖਾ ਲਾਂਗੇ ਆਪਾਂ।
ਮੈਂ ਕਿਹਾ ਟਾਈਮ ਬਹੁਤ ਲਾਇਆ ਏ
ਰਸ਼ ਬਹੁਤ ਸੀ ਬਾਈ।
ਬਾਜ਼ਾਰ 'ਚ।
ਸੰਡੇ ਦਾ ਸੇਲ ਲੱਗੀ ਹੁੰਦੀ ਹੈ ਨਾ।
ਲੈ ਸੂਟ ਫਿਰ?
ਹਾਂਜੀ।
ਓਕੇ। ਉਹਨਾਂ ਨੇ ਵੀ ਲੈਣਾ ਸੀ ਜਿਹੜੇ ਨਾਲ ਗਏ ਸੀ ਕੋਈ।
ਹਾਂਜੀ, ਉਹਨਾਂ ਨੇ ਕੱਪੜੇ ਲੈਣੇ।
ਚਲੋ ਖਾਓ ਰੋਟੀ,
ਹਾਂ,
ਨੀਂਦ ਆਈ ਜਾਂਦੀ ਮੈਨੂੰ। ਇੱਥੇ ਹਸਪੀਟਲ ਜਾ ਕੇ ਦਵਾਈ ਸੀ ਨਾ ਸਰਕਾਰੀ।
ਇੱਥੇ ਦਵਾਵਾਂਗੇ ਸਰਕਾਰੀ ਚ।
ਸਰਕਾਰੀ। ਹਾਂ, ਉੱਥੇ ਆਈ ਹੈ ਡਾਕਟਰ ਸਕਿਨ ਵਾਲੇ, ਪੈਸੇ ਵੀ ਨਹੀਂ ਲੱਗਣੇ, ਪਰਚੀ ਲੱਗਣੀ 10 ਰੁਪਏ ਦੀ।
ਤੇ ਛੁੱਟੀ ਨਹੀਂ ਹੈਗੀ ਇਹਨਾਂ ਨੂੰ, ਸ਼ਾਮ ਨੂੰ ਹੁੰਦੀ ਨਹੀਂ ਨਾ ਉਹ, ਤੇ ਹੁੰਦੀ ਆ ਤੇ 2 ਵਜੇ ਤੱਕ ਤਾਂ ਸਕੂਲੋਂ ਤੋਂ 3-4 ਵਜੇ ਆਉਂਦੇ ਇਹ।
2 ਵਜੇ ਤੱਕ ਤਾਂ ਹੁੰਦੀ ਹੈ। ਇੱਕ ਦਿਨ ਸਕੂਲੋਂ ਲਿਆ ਕੇ ਕਰਵਾ ਦਈਏ ਚੈੱਕ।
ਇਹ ਕਹਿੰਦੇ ਸਰਕਾਰੀ ਦੇ ਹੋਗਾ, ਡਾਕਟਰ ਨਹੀਂ ਹੈਗੀ, ਇਹ ਤਾਂ ਕਰਾ ਦੀ ਚੈੱਕ ਇਹਨੂੰ।
ਦੇਖ ਲਾਂਗੇ।
ਇੱਥੇ ਨਹੀਂ ਹੈਗਾ ਸਕਿਨ ਵਾਲਾ।
ਹਾਂ, ਇੱਥੇ ਤਾਂ ਹੈ ਨਹੀਂਗਾ।
ਉਹ ਤਾਂ ਸਕਿਨ ਵਾਲੀ ਹੈ। ਦਵਾਈ ਵੀ ਨਾਲੇ ਅੰਦਰੋਂ ਮਿਲ ਜਾਂਦੀ ਇੱਥੇ ਹੁਣ ਹਸਪੀਟਲ ਤੋਂ। ਭਗਵੰਤ ਮਾਨ ਨੇ ਕਹਿ ਦਿੱਤਾ ਨਾ, ਹਸਪੀਟਲ ਦੇ ਅੰਦਰ ਹੀ ਮਿਲੇਗੀ ਦਵਾਈ।
ਹਾਂ, ਦਵਾਈ ਵੀ ਉੱਥੇ ਮਿਲ ਜਾਣੀ ਅੰਦਰੋਂ ਫ੍ਰੀ।
ਫ੍ਰੀ।
ਓਕੇ।
ਠੀਕ ਹੈ।
ਇਹ ਸਿਹਤਾਂ ਨੂੰ ਕੀ ਹੋਇਆ? ਚੰਗੀਆਂ ਭਲੀਆਂ ਲੰਗੀਆਂ, ਚੰਗੇ ਭਲੇ ਨੇ। ਕੀ ਹੋਇਆ ਤੁਹਾਨੂੰ?
ਨਾਨੀ ਮਾਮਾ ਨੂੰ ਠੀਕ ਹੈ।
ਕੀ ਹੋਇਆ?
ਇੱਕ ਗੱਲ ਠੀਕ ਆ।
ਕੋਈ ਠੀਕ ਹੈ।
ਕੀ ਹੋਇਆ ਸਿਹਤਾਂ ਨੂੰ ਦੱਸੋ।
ਇਹਨੂੰ ਕੀ ਹੋਇਆ ਹਲਕਾ ਬੁਖਾਰ,
ਬੁਖਾਰ।
ਇਹਨੇ ਗੋਲੀ ਲੈ ਲਈ, ਨੀਂਦ ਆਉਂਦੀ ਆ ਉਹਦੇ ਨਾਲ।
ਜ਼ੁਕਾਮ, ਸਿਟਰਾਜਿਨ ਖਾ ਲਈ ਹੈ ਤੇ ਹੁਣ ਬਸ ਸੁਸਤੀ ਪਈ ਹੈ।
ਹੁਣ ਤਾਂ ਬੜੀ ਸੱਚੀ ਆ ਰਹੀ।
ਉਹ ਤਾਂ ਮਾੜੀ ਹੈ ਗੋਲੀ, ਖਾਣੀ ਨਹੀਂ ਚਾਹੀਦੀ ਹੈਗੀ, ਬਹੁਤ ਨਸ਼ਾ ਹੁੰਦਾ।
ਸੌਰਵ ਨੂੰ ਲੈ, ਸੌਰਵ ਨੂੰ ਨੀਂਦ ਨਹੀਂ ਆਉਂਦੀ ਉਹ ਗੋਲੀ ਲੈ ਕੇ।
ਨਹੀਂ, ਮੈਨੂੰ ਨਹੀਂ ਆਉਂਦੀ।
ਨਹੀਂ, ਇਹਨਾਂ ਨੂੰ ਨਹੀਂ ਆਉਂਦੀ।
ਕਹਿੰਦੀ ਆਂਦੀ ਨਹੀਂ।
ਕਿੱਦਾਂ ਇਹਨਾਂ ਤੁਹਾਨੂੰ ਪਤਾ ਨਹੀਂ ਆਉਂਦੀ ਨਹੀਂ, ਮੈਨੂੰ ਤਾਂ ਬਹੁਤ ਆਉਂਦੀ।
ਅੱਜ ਤਾਂ ਘੰਟਾ ਹੀ ਰੁਕਿਆ ਇਹ, ਭੱਜੇ ਜਾ ਰਹੇ ਹੁਣ।
ਇਹ ਕਾਹਲੀ ਹੋਈ ਹੈ ਇਹਨਾਂ ਨੂੰ ਬਾਹਲੀ, ਮਸਤ ਗਏ ਹੁਣ ਇਹ।
ਅੱਜ ਫੁਲਕੇ ਮੈਨੂੰ ਲਾਣੇ ਪੈਣੇ ਅੱਜ।
ਜਵਾਕਾਂ ਨੂੰ ਇੱਥੇ ਲਿਆਉਣਾ ਸੀ।
ਨਹੀਂ, ਵੈਸੇ ਮੈਂ ਹੱਸ ਰਿਹਾ, ਫੁਲਕੇ ਉਹਨਾਂ ਲਾਣੇ, ਦੱਸ ਮੈਂ ਥੋੜਾ ਲਾਉਂਗਾ।
ਲਾ ਦੇਣਾ ਉਹਨਾਂ ਨੇ, ਲਾ ਲੈਂਦੇ ਨੇ। ਭਾਂਡੇ ਭੁੰਡੇ ਮਾਂਜਣੇ ਉਹਨਾਂ ਨੇ ਵਿਚਾਰੀਆਂ ਨੇ।
ਸਰਕਾਰੀ ਨੌਕਰੀ, ਮੈਂ ਬੰਦਾ ਸਰਕਾਰੀ ਇੰਸਪੈਕਟਰ,
ਸੈਂਟਰ ਦੇ ਮੁਲਾਜ਼ਮ ਗਏ।
ਹੋਰ ਕੀ।
ਇਹ ਨਾ ਹੋਵੇ ਮੂਵੀ ਬੰਦੇ ਬੰਦੇ ਮੈਂ ਸੋ ਜਾਵਾਂ।
ਹਾਂ।
ਹੋਰ ਕਿਤੇ ਆਏ ਕਾਰਨ ਬਤਾਓ ਨੋਟਿਸ ਆ ਜੇ।
ਸਹੀ ਗੱਲ ਆ।
ਚਲੋ ਠੀਕ ਹੈ ਅਭੀ।
ਚਲੋ ਠੀਕ ਹੈ ਜੀ,
ਠੀਕ ਹੈ, ਠੀਕ ਹੈ, ਬਾਏ ਬਾਏ
ਚੰਗਾ ਬਾਈ,
ਠੀਕ ਹੈ,
ਬਾਏ
ਓਕੇ।
ਬਾਏ।
ਬਾਏ।
ਓਕੇ ਬਾਏ, ਮਿਲਦੇ ਆ।
ਇਹਨੂੰ ਵੀ ਚੈੱਕ ਕਰਾ ਲਓ ਸਕਿਨ ਦਾ।
ਹਾਂ, ਇਹਨੂੰ ਲੈ ਕੇ ਜਾਵਾਂਗੇ।
ਦੋਨਾਂ ਅੱਖਾਂ ਤੇ ਆ ਨਾ।
ਹਾਂ।
ਚਲੋ।
ਓਕੇ ਜੀ, ਓਕੇ, ਇਹਨੂੰ ਲੈ ਕੇ ਜਾਣਾ।
ਇੱਥੇ ਹੁਣ ਮੈਗੀ ਬਣ ਰਹੀ ਹੈ ਮੇਰੀ।
ਉਹ ਯਾਰ ਆਹ ਪਹਿਲੂ
ਗੁਰਮੇਹਰ ਤੜਕੇ ਵਾਲੀ ਖਾ ਰਹੇ ਆ, ਗੁਰਮੇਹਰ ਤੇ ਮੰਮਾ। ਜਦੋਂ ਮੈਗੀ ਬਣ ਗਈ, ਉਸ ਤੋਂ ਬਾਅਦ ਮਿਲਦੇ ਆ।
ਹਾਂਜੀ, ਹੁਣ ਮੈਂ ਸਾਡੀ, ਮੇਰੀ ਤੇ ਮੰਮਾ ਦੀ ਮੈਗੀ ਬਣਾਉਣ ਲੱਗਿਆ। ਦੇਖੋ, ਮੇਰਾ ਆਪਦੀ ਮੈਗੀ ਖਾ ਰਿਹਾ ਤੇ ਪਾਪਾ ਇੱਥੇ ਅਲਮਾਰੀਆਂ ਦੀ ਸੈਟਿੰਗ ਕਰ ਰਹੇ ਨੇਗੇ।
ਕੱਪੜਿਆਂ ਦਾ ਢੇਰ ਲੱਗਿਆ ਪਿਆ, ਸੈਟਿੰਗ ਕਰ ਕਰ ਬੱਸ ਹੋ ਜਾਣੀ ਅੱਜ ਮੇਰੀ।
ਹੂੰ।
ਕਿੰਨਾ ਚਿਰ ਹੋ ਗਿਆ ਕੱਪੜੇ ਸੈੱਟ ਹੀ ਨਹੀਂ ਕੀਤੇ ਹੈਗੇ। ਤੇ ਅੱਜ ਮੈਂ ਹੈਂਗਰ ਟੰਗਣ ਲੱਗਾ ਪਹਿਲੀ ਵਾਰੀ ਬਹੁਤ ਟਾਈਮ ਬਾਅਦ। ਕੋਈ ਮੈਡਮ ਕਹਿੰਦੇ ਮੇਰੇ ਕੋਲ ਕੱਪੜੇ ਹੈ ਨਹੀਂ ਕੱਲ੍ਹ ਨੂੰ ਪਾਉਣ ਨੂੰ, ਜਿਵੇਂ ਜਾਣਾ ਕੱਲ੍ਹ ਨੂੰ ਪਰਸੋਂ ਨੂੰ ਜਾਗੋ ਵਾਸਤੇ।
ਸਰ ਕੋਲੇ ਕੱਪੜੇ ਦੇਖੋ ਤਾਂ।
ਤੇ ਆਹ ਢੇਰ ਦੇਖ ਲਓ ਕਿੰਨਾ ਲੱਗਿਆ ਹੋਇਆ, ਬਾਕੀ ਇਹਦਾ ਦੇਖ ਲਓ।
ਮੇਰੇ ਤਾਂ ਚਾਰ ਸੂਟ ਆ, ਉਹ ਵੀ ਨੀ ਲੱਭਦੇ, ਉਹ ਵੀ ਲੱਭਦੇ ਨਹੀਂ।
ਆਹ ਢੇਰ ਲੱਗਿਆ ਹੋਇਆ ਜਿਹੜਾ ਥੱਲੇ ਢੇਰ। ਪੜ੍ਹ ਲੈ ਭਾਈ ਤੂੰ, ਹੈਂ, ਪੜ੍ਹਾਈ ਕਰੀ ਚਲੋ ਨਾਲ ਨਾਲ।
What is the what is the
ਕਲਾਕਾਰ ਜੀ ਰੱਖ ਦੋ ਹੁਣ।
ਪਹਿਲਾਂ ਪੱਗਾਂ ਸਾਰੀਆਂ ਬਾਹਰ ਕੱਢੂਗਾ, ਫੇਰ ਚਿਣੂਗਾ। ਹੈ ਮੈਂ ਕਿਹਾ ਤੂੰ ਚਿਣੇਗਾ?
ਉਹ ਚਾਰ ਤਾਂ ਪੱਗਾਂ ਨੇ ਵੀ ਰੌਲਾ ਪਾਇਆ, ਮੇਰੀਆਂ ਨਜ਼ਰ ਪਾਈ ਜਾਂਦੀਆਂ ਮੇਰੀਆਂ ਪੱਗਾਂ ਨੂੰ।
ਇਹ ਪਰਨਾ ਬੰਨਦੇ ਨੇ।
ਹੈਂ?
ਪੱਗਾਂ 15 16 ਨੇ।
15 16 ਥੋੜੀ ਆ, ਪੱਗਾਂ ਦਾ ਘੱਟੋ ਘੱਟ ਇਹਨਾਂ ਕੋਲੇ ਹੋਣਗੀਆਂ 40 50।
ਉਦੋਂ ਵੀ ਜ਼ਿਆਦਾ। ਹੂੰ। ਇੱਕ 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 ਪਰਨਾ ਨਿਕਲਿਆ ਆ।
ਨਿਕਲੀ ਆਉਂਦੀਆਂ, ਨਿਕਲੀ ਆਉਂਦੀਆਂ। ਇੰਨੇ ਕੱਪੜੇ, ਇੰਨੀਆਂ ਪੱਗਾਂ ਇਹਨਾਂ ਕੋਲੇ, ਫੇਰ ਵੀ ਦੇਖ ਲੈ ਕਹਿੰਦੇ ਹੈ ਨਹੀਂ ਮੇਰੇ ਕੋਲੇ।
ਅੱਛਾ, ਐਂ ਵੀ ਦੱਸ ਦੋ ਮਾੜਾ ਜਿਹਾ ਵੀ ਇਹ ਕਿੰਨੇ ਕਿੰਨੇ ਸਾਲ ਪੁਰਾਣੇ ਨੇ ਕੱਪੜੇ ਇਹਦੇ ਚ ਜ਼ਿਆਦਾਤਰ।
ਆ ਨਵੀਆਂ ਨਵੀਆਂ ਪੱਗਾਂ ਸਾਰੀਆਂ।
ਕਿਹੜੀ ਨਵੀਂ ਪੱਗ ਆ? ਉਹ ਪੱਗ ਪਤਾ ਕਰਦੀ ਹੈਗੀ? ਅਰੇ ਸਾਰੀਆਂ ਸਾਰੀਆਂ 10 10 12 12 ਸਾਲ ਪੁਰਾਣੇ ਪੱਗਾਂ ਨੇ ਸਾਰੀਆਂ ਜਿਹੜੀਆਂ ਕੱਢੀ ਆ ਵੀ।
ਇਹ ਵੀ ਇਹ ਸਾਡੀਆਂ ਨੇ ਜਿਹੜੀਆਂ ਇੱਧਰ ਸਿੱਟ ਰਿਹਾ ਮੈਂ।
ਸੱਟਣਾ ਸੱਟਣਾ। ਆ ਵੀ ਆ 2012 ਦੀ ਪੱਗ ਆ, 2012 ਦੀ ਆ। ਤੇਰੀ ਉਮਰ ਜਿੰਨੀ ਪੱਗ ਆ ਇਹ, ਜਿੰਨੀ ਤੇਰੀ ਉਮਰ ਆ ਇਹ ਓਡੀ ਪੱਗ ਆ ਇਹ।
10 ਸਾਲ, 10 ਸਾਲ। ਰੁਕੋ, ਮੈਂ ਕੱਢ ਰਿਹਾ, ਮੈਂ ਕੱਢ ਰਿਹਾ, ਮੈਂ ਕੱਢ ਰਿਹਾ।
1 ਜਨਵਰੀ ਨੂੰ ਹੀ ਬੰਨੇ ਸੀ ਨਾਲੇ ਇਹ ਪਹਿਲੇ ਦਿਨ ਨਾ। 2012 ਦੀ ਨਹੀਂ, ਬਾਅਦ ਦੀ ਆ ਉਹਨਾਂ ਦਾ 14 ਜਾਂ 15 ਦੀ ਆ ਸੌਰੀ ਇਹ ਤਾਂ।
ਮੰਮਾ, ਤੁਹਾਡੀ ਚੁੰਨੀ।
ਓ ਯਾਰ ਕੀ
ਮਹਾਵੀਰ ਪੱਗ ਬੰਨਣ ਲੱਗ ਗਿਆ ਇੱਧਰ। ਬਹੁਤ ਸੋਹਣੀ ਪੱਗ ਬੰਨ ਲਈ, ਅੱਜ ਪਹਿਲੀ ਵਾਰੀ ਬੰਨਣ ਲੱਗਿਆ ਇਹ ਮਹਾਵੀਰ। ਪੱਗਾਂ ਦਾ ਰੱਖਣੇ ਸਵਾਰ ਦੇ ਸਵਾਰ ਦੇ ਨੂੰ ਚਾਅ ਚੜ ਗਿਆ ਪੱਗ ਬੰਨਣ ਦਾ। ਹੈ ਇੰਨੀਆਂ ਪੱਗਾਂ, ਇਹ ਘੰਟਾ ਲੱਗ ਗਿਆ ਪੱਗਾਂ ਸਵਾਰਨ ਨੂੰ। ਇਹ
ਉਹ ਦੇਖੋ ਦੇਖੋ।
ਵਿੱਚ ਦੀ ਕੌਫੀ ਪੀਣ ਲੱਗਾ ਸੀ, ਘੰਟਾ ਕਿੱਥੇ ਲੱਗ ਗਿਆ?
ਕਿੰਨੀਆਂ ਪੱਗਾਂ, ਬਾਹਲੇ ਕੱਪੜੇ, ਰੋਜ਼ ਕੱਪੜੇ ਵੀ ਵਾਲੇ ਆ
ਗਣੀਆਂ ਕਿੰਨੀਆਂ ਨੇ ਇਹ ਗਣੀ? 1 2 3 4 ਹੈ।
ਤੁਹਾਡੇ ਕੋਲ, ਕੱਪੜੇ ਵੀ ਵਾਲੇ ਆ। ਅੱਧੀਆਂ ਪੱਗਾਂ ਹੀ ਤਾਂ ਵਾਰੀ ਨਹੀਂ ਆਉਂਦੀ ਤੁਹਾਡੀ, ਸਾਰੀਆਂ ਬੰਨਿਆ ਕਰੋ।
ਸਾਰੀਆਂ ਬੰਨਿਆ ਕਰੂੰ ਮੈਂ।
ਪੱਗਾਂ ਦੋ ਹੀ ਬੰਨ ਕੇ ਚਲੇ ਜਾਂਦੇ ਆ।
ਦੋ ਕਿਉਂ ਬੰਨਦਾ? 36 ਪੱਗਾਂ ਬੰਨਦਾ ਮੈਂ ਬਦਲ ਬਦਲ ਕੇ। ਮੈਂ ਲੱਭਦੀ ਨਹੀਂ ਹੈਗਾ ਕਿੱਥੇ ਰੱਖੀਆਂ ਪਈਆਂ ਨੇ ਮੇਰੇ ਪੱਗਾਂ ਲੁਕੋ ਲੁਕੋ ਕੇ।
ਲੈ।
Against.